ਵੱਡੀ ਖਬਰ ਅਮ੍ਰਿਤਪਾਲ ਦੇ ਨਾਲ ਜੁੜੀ ਹੋਈ ਹੈ। ਦੱਸ ਦਈਏ, ਵਾਰਿਸ ਪੰਜਾਬ ਦੇ ਮੁਖੀ ਅਮ੍ਰਿਤਪਾਲ ਦੇ ਵੱਲੋਂ ਇੱਕ ਪਟੀਸ਼ਨ ਪਾਈ ਗਈ ਹੈ ਹਾਈ ਕੋਰਟ ਦੇ ਵਿੱਚ ਕਿ ਮੈਂ ਚੋਣ ਮੈਦਾਨ ਵਿੱਚ ਉਤਰਨ ਲੱਗਿਆ। ਤਰਨ ਤਾਰਨ ਦਾ ਜਿਹੜਾ ਡੀਸੀ ਹੈ, ਉਸ ਨੂੰ ਵੀ ਪੱਤਰ ਲਿਖਿਆ ਗਿਆ ਤੇ ਇਹ ਵੀ ਵੱਡੀ ਗੱਲ ਕਹੀ ਗਈ ਹਾਈ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਪਾਈ ਗਈ ਆ ਕਿ ਮੈਨੂੰ ਨਾਮਜ਼ਦਗੀ ਦਾਖਲ ਕਰਨ ਦੇ ਲਈ ਰਾਹਤ ਦਿੱਤੀ ਜਾਵੇ। ਵੱਡੀ ਖਬਰ ਇਹ ਆ ਕਿ ਅਮ੍ਰਿਤਪਾਲ ਦੇ ਉੱਤੇ ਐਨਐਸਏ ਲੱਗ ਚੁੱਕਿਆ, ਪਹਿਲਾਂ ਇੱਕ ਸਾਲ ਲੱਗਿਆ ਸੀ, ਇੱਕ ਵਾਰ ਫਿਰ ਉਸ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਐਨਐਸਏ ਲੱਗੇ ਹੋਣ ਕਰਕੇ। ਔਰ ਦੂਸਰੀ ਵੱਡੀ ਗੱਲ ਇਹ ਆ ਕਿ ਰਾਹਤ ਪਟੀਸ਼ਨ ਦੇ ਵਿੱਚ ਇਸ ਗੱਲ ਨੂੰ ਲੈ ਕੇ ਮੰਗੀ ਗਈ ਹੈ ਕਿ ਮੈਨੂੰ ਰਾਹਤ ਦਿੱਤੀ ਜਾਵੇ, ਮੈਂ ਨਾਮਜ਼ਦਗੀ ਪੱਤਰ ਭਰਨੇ ਨੇ। ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਅਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਖੜ ਚੁੱਕੇ ਨੇ, ਜਿੱਥੇ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਔਰ ਉੱਥੇ ਹੀ ਪੂਰਾ ਜੋਰਾਂ ਸ਼ੋਰਾਂ ਤੇ ਪ੍ਰਚਾਰ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਅਮ੍ਰਿਤਪਾਲ ਦੇ ਵੱਲੋਂ ਇਹ ਹਾਈ ਕੋਰਟ ਦੇ ਵਿੱਚ ਦੋ ਤਿੰਨ ਦਿਨ ਪਹਿਲਾਂ ਉਹਨਾਂ ਦੇ ਵਕੀਲ ਜਿਹੜੇ ਇਮਾਨ ਸਿੰਘ ਖਾਰਾ ਦੇ ਵੱਲੋਂ ਪਟੀਸ਼ਨ ਪਾਈ ਗਈ ਸੀ, ਜਿਸ ਦੇ ਵਿੱਚ ਉਹਨਾਂ ਨੇ ਅਪੀਲ ਕੀਤੀ ਸੀ ਕਿ ਵਾਰਿਸ ਪੰਜਾਬ ਦੇ ਮੁਖੀ ਅਮ੍ਰਿਤਪਾਲ ਚੋਣ ਮੈਦਾਨ ਵਿੱਚ ਉਤਰਨ ਲੱਗੇ ਨੇ, ਉਹਨਾਂ ਦੀ ਨਾਮਜ਼ਦਗੀ ਭਰਨ ਦੇ ਲਈ ਉਹਨਾਂ ਦੇ ਜਿਹੜੇ ਦਸਤਖਤ ਹੋਣਗੇ, ਉਹਨਾਂ ਦੀਆਂ ਤਸਵੀਰਾਂ ਖਿੱਚੀਆਂ ਜਾਣਗੀਆਂ ਤੇ ਉਹਨਾਂ ਨੂੰ ਮੌਕੇ ਤੇ ਮੌਜੂਦ ਰਹਿਣਾ ਪਵੇਗਾ, ਜਿਸ ਕਰਕੇ ਅਸੀਂ ਮਾਨਯੋਗ ਅਦਾਲਤ ਨੂੰ ਅਪੀਲ ਕਰਦੇ ਹਾਂ ਕਿ ਭਾਈ ਅਮ੍ਰਿਤਪਾਲ ਨੂੰ ਰਾਹਤ ਦਿੱਤੀ ਜਾਵੇ ਜਾਂ ਫਿਰ ਚੋਣ ਕਮਿਸ਼ਨ ਜਿਹੜਾ ਪੰਜਾਬ ਦਾ ਜਾਂ ਹਿੰਦੁਸਤਾਨ ਦਾ, ਉਸ ਨੂੰ ਵੀ ਅਪੀਲ ਨਾਲ ਦੀ ਨਾਲ ਕੀਤੀ ਹੈ ਕਿ ਜਾਂ ਫਿਰ ਚੋਣ ਕਮਿਸ਼ਨ ਜਿਹੜਾ ਅਜਿਹਾ ਪ੍ਰਬੰਧ ਕਰੇ ਕਿ ਜੇਲ੍ਹ ਦੇ ਵਿੱਚ ਜਿਹੜੀ ਡਿਬਰੂਗੜ੍ਹ ਜੇਲ੍ਹ ਆ ਅਸਾਮ ਦੀ, ਉਸ ਦੇ ਵਿੱਚ ਹੀ ਭਾਈ ਅਮ੍ਰਿਤਪਾਲ ਦਾ ਜਿਹੜਾ ਕਾਗਜ਼ਾਤ ਨਾਮਜ਼ਦਗੀ ਭਰੀ ਜਾਵੇ, ਉੱਥੇ ਹੀ ਉਸ ਦਾ ਸਾਰਾ ਪ੍ਰਬੰਧ ਕੀਤਾ ਜਾਵੇ ਜੇਲ੍ਹ ਦੇ ਵਿੱਚ ਹੀ। ਤੇ ਨਾਲ ਇਹ ਵੀ ਕਿਹਾ ਕਿ ਜੇ ਇਸ ਤਰ੍ਹਾਂ ਨਹੀਂ ਹੁੰਦਾ ਤਾਂ ਸੱਤ ਦਿਨ ਦੀ ਉਸ ਨੂੰ ਰਾਹਤ ਦਿੱਤੀ ਜਾਵੇ, ਬੈਂਕ ਖਾਤੇ ਦੇ ਵਿੱਚ ਉਸਦੀ ਜਿਹੜੀ ਡਿਬਰੂਗੜ੍ਹ H D F C bank ਆ ਉਸ ਦਾ ਲਿੰਕ ਜਿਹੜਾ ਤਰਨ ਤਾਰਨ ਖਡੂਰ ਸਾਹਿਬ ਜਿਹੜੀਆਂ ਬੈਂਕਾਂ ਉਹਨਾਂ ਨਾਲ ਕੀਤਾ ਜਾਵੇ, ਉਹ ਖਾਤਾ ਖੋਲ੍ਹਣਗੇ, ਕਿਉਂਕਿ ਸਾਰਾ ਕੁਝ ਫਿਰ ਡਿਟੇਲ ਭਰਨੀ ਪੈਂਦੀ, ਜਿਸ ਕਰਕੇ ਅਮ੍ਰਿਤਪਾਲ ਦੇ ਵਕੀਲ ਦੇ ਵੱਲੋਂ ਇਹ ਸਾਰੀ ਅਪੀਲ ਆ ਜਿਹੜੀ ਪਟੀਸ਼ਨ ਪਾਈ ਗਈ ਹੈ ਔਰ ਅੱਜ ਉਸ ਦੀ ਸੁਣਵਾਈ ਹੈ। ਸਾਰਿਆਂ ਦੀ ਨਜ਼ਰਾਂ ਇਸ ਗੱਲ ਤੇ ਟਿਕੀਆਂ ਹੋਈਆਂ ਨੇ ਕਿ ਹਾਈ ਕੋਰਟ ਅਮ੍ਰਿਤਪਾਲ ਨੂੰ ਜਿਹੜੀ ਰਿਹਾਈ ਦਿੰਦੀ ਹੈ, ਸੱਤ ਦਿਨ ਦੀ ਜਿਹੜੀ ਰਾਹਤ ਦਿੰਦੀ ਹੈ ਜਾਂ ਫਿਰ ਜੇਲ੍ਹ ਦੇ ਵਿੱਚ ਹੀ ਚੋਣ ਕਮਿਸ਼ਨ ਪ੍ਰਬੰਧ ਕਰੇਗਾ। ਦੱਸ ਦਈਏ ਕਿ ਵਾਰਿਸ ਪੰਜਾਬ ਦੇ ਮੁਖੀ ਭਾਈ ਅਮ੍ਰਿਤਪਾਲ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਜਿਹੜੇ ਖੜੇ ਹੋਏ ਨੇ, ਉੱਥੇ ਹੀ ਉਹਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਖੜੇ ਹੋਏ ਨੇ ਆਮ ਆਦਮੀ ਪਾਰਟੀ ਤਰਫੋਂ। ਗੱਲ ਕਰਦੇ ਹਾਂ ਅਕਾਲੀ ਦਲ ਦੀ, ਅਕਾਲੀ ਦਲ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਵਿਰੋਧੀ ਉਮੀਦਵਾਰ ਨੇ, ਕਾਂਗਰਸ ਦੇ ਵਿੱਚ ਜਿਹੜੇ ਕੁਲਵੀਰ ਸਿੰਘ ਜੀਰਾ ਵਿਰੋਧੀ ਨੇ ਤੇ ਉੱਥੇ ਹੀ ਭਾਜਪਾ ਦੀ ਗੱਲ ਕੀਤੀ ਜਾਵੇ ਤਾਂ ਭਾਜਪਾ ਦੇ ਜਿਹੜੇ ਕੈਂਡੀਡੇਟ ਨੇ ਮਨਜੀਤ ਸਿੰਘ ਮੰਨਾ ਵਿਰੋਧ ਦੇ ਵਿੱਚ ਖੜੇ ਨੇ। ਪਰ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ, ਪੂਰੀ ਤਰ੍ਹਾਂ ਮਾਹੌਲ ਤਣਾਅਪੂਰਨ ਹੋ ਚੁੱਕਿਆ ਖਡੂਰ ਸਾਹਿਬ ਦਾ। ਸਾਰਿਆਂ ਦੀ ਨਿਗਰਾਂ ਜਿਹੜੀਆਂ ਨਿਗਾਹਾਂ ਨੇ ਉਹ ਸ੍ਰੀ ਖਡੂਰ ਸਾਹਿਬ ਵੱਲ ਨੇ ਕਿ ਉੱਥੇ ਕੀ ਕੁਝ ਹੋਵੇਗਾ, ਕਿ ਚੋਣ ਕਮਿਸ਼ਨ ਅਮ੍ਰਿਤਪਾਲ ਨੂੰ ਜਿਹੜਾ ਨਾਮਜ਼ਦਗੀ ਪੱਤਰ ਭਰਨ ਦੇਵੇਗਾ ਜਾਂ ਫਿਰ ਕੋਈ ਇਲੀਗਲ ਜਾਂ ਕੋਈ ਅਜਿਹਾ ਕਾਨੂੰਨੀ ਤੌਰ ਤੇ ਜਿਹੜੀ ਪਾਬੰਦੀ ਲਾ ਦੇਵੇਗਾ ਜਾਂ ਫਿਰ ਭਾਈ ਅਮ੍ਰਿਤਪਾਲ ਕਾਗਜ਼ਾਂ ਦੀ ਭਰ ਕੇ ਮੈਦਾਨ ਵਿੱਚ ਆਉਣਗੇ। ਵੀ ਵੱਡੇ ਸਵਾਲਾਂ ਦੇ ਜਵਾਬ ਅੱਜ ਆ ਜਾਣਗੇ, ਕਿਉਂਕਿ ਹਾਈ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਆ ਉੱਥੇ ਜਿਹੜੇ ਮਾਨਯੋਗ ਜੱਜ ਨੇ ਜਿਹੜੇ ਉਹ ਕੀ ਇਸ ਤੇ ਨਿਰਣਾ ਲੈਣਗੇ, ਉਹ ਅੱਜ ਤਕਰੀਬਨ ਬਾਰਾਂ ਵਜੇ ਤੋਂ ਬਾਅਦ ਪਤਾ ਲੱਗ ਜਾਵੇਗਾ। ਆ ਤੇ ਵੱਡੀ ਖਬਰ ਇਹ ਹੈ ਕਿ ਇਮਾਨ ਸਿੰਘ ਖਾਰਾ, ਅਮ੍ਰਿਤਪਾਲ ਦੇ ਚਾਚਾ ਜੀ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ। ਉੱਥੇ ਅਮ੍ਰਿਤਪਾਲ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਵਿਚਾਰ ਵਟਾਂਦਰੇ ਕੀਤੇ ਜਾ ਰਹੇ ਨੇ ਤੇ ਉੱਥੇ ਹੀ ਜੇਲ੍ਹ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਕਿ ਅਮ੍ਰਿਤਪਾਲ ਆਜ਼ਾਦ ਉਮੀਦਵਾਰ ਦੇ ਤਰਫੋਂ ਖਡੂਰ ਸਾਹਿਬ ਦੇ ਵਿਧਾਨ ਸਭਾ ਜਿਹੜਾ ਲੋਕ ਸਭਾ ਹਲਕਾ ਏ ਉੱਥੋਂ ਖੜੇ ਹੋਏ ਨੇ, ਜਿਸ ਕਰਕੇ ਪ੍ਰਸ਼ਾਸਨ ਵੀ ਥੋੜ੍ਹੀ ਜਿਹੀ ਢਿੱਲ ਦੇਵੇ ਤਾਂ ਜੋ ਅਮ੍ਰਿਤਪਾਲ ਜਿਹੜਾ ਹੈ ਚੋਣ ਮੈਦਾਨ ਵਿੱਚ ਉਤਰ ਸਕੇ। ਤਾਂ ਦੇਖਣਾ ਹੋਵੇਗਾ। ਵੱਡੀ ਖਬਰ ਇਹ ਹੈ ਕਿ ਅਮ੍ਰਿਤਪਾਲ ਦੀ ਪਟੀਸ਼ਨ ਤੇ ਹਾਈ ਕੋਰਟ ਕੀ ਸੁਣਵਾਈ ਕਰਦੀ ਹੈ, ਰਾਹਤ ਦਿੰਦੀ ਹੈ ਜਿਹੜੇ ਕਾਗਜ਼ਾਤ ਭਰਨ ਦੇ ਲਈ ਆਜ਼ਾਦ ਉਮੀਦਵਾਰ ਤਰਫੋਂ, ਜਾਂ ਫਿਰ ਚੋਣ ਕਮਿਸ਼ਨ ਜੇਲ੍ਹ ਦੇ ਵਿੱਚ ਹੀ ਉਹਦਾ ਪੁਖਤਾ ਪ੍ਰਬੰਧ ਕਰੇਗਾ। ਪਰ ਦੇਖਣਾ ਹੋਵੇਗਾ ਕਿ ਜਾਂ ਫਿਰ ਹਾਈ ਕੋਰਟ ਦਾ ਕੁਝ ਹੋਰ ਹੀ ਫੈਸਲਾ ਹੋਵੇਗਾ। ਅੱਜ ਬਾਰਾਂ ਵਜੇ ਤੋਂ ਬਾਅਦ ਜੋ ਫੈਸਲਾ ਆਵੇਗਾ, ਤੁਹਾਡੇ ਨਾਲ ਸਾਂਝਾ ਕਰ ਦਿੱਤਾ ਜਾਵੇਗਾ।